ਦੇਖੋ, ਜਿਹੜੇ ਡਾਕਟਰ ਮਨਮੋਹਨ ਸਿੰਘ ਦੀ ਪਰਸਨੈਲਿਟੀ ਹੈ ਨਾ, ਉਹਨਾਂ ਦਾ ਸਕੋਪ ਜਿਹੜਾ ਸੀਗਾ, ਉਹ ਬਹੁਤ ਵੱਡਾ ਸਕੋਪ ਸੀਗਾ, ਹਨਾ।
ਹੂੰ ਹੂੰ
ਹੁਣ ਜਿਹੜੇ ਆਪਾਂ ਸਾਰੇ ਬੰਦੇ ਕਮੈਂਟ ਕਰਦੇ ਆ, ਉਹ ਕੋਈ ਬੰਦਾ ਸਿੱਖ ਦੇ ਤੌਰ ਕਰੂਗਾ, ਕੋਈ ਬੰਦਾ ਕਿਸੇ ਹੋਰ ਤਰੀਕੇ ਨਾਲ ਕਰੇਗਾ। ਸੋ ਉਹ ਆਪਣੇ ਉਸ ਸਕੋਪ ਦੇ ਜਿਹੜੇ ਆਪਣੇ ਛੋਟੇ ਸਕੋਪ ਆ, ਉਹਨਾਂ 'ਚ ਸਾਰੀ ਚੀਜ਼ ਉਹਨਾਂ ਦੀ ਪਰਸਨੈਲਿਟੀ ਫਿੱਟ ਨਹੀਂ ਆ ਸਕਦੀ।
ਹੂੰ ਹੂੰ
ਸੋ ਇਸ ਕਰਕੇ ਜਿਹੜੇ ਸਾਡੇ ਕਮੈਂਟ ਬੜੇ ਛੋਟੇ ਪੈ ਜਾਂਦੇ ਨੇ। ਪਰ ਇੱਕ ਗੱਲ ਜ਼ਰੂਰ ਹੈ ਵੀ ਜਿਹੜੇ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਜਾਂ ਕੋਈ ਉਹਨਾਂ ਦੀ ਸੋਚ ਹੈ, ਇੱਕ ਸੈਂਟਰਲ ਸੋਚ ਜਿਹੜੀਆਂ ਪਾਰਟੀ ਪੂਰੀ ਤੋਂ ਹਟ ਕੇ ਹੈ, ਉਹ ਪੰਜਾਬ ਦੀ ਜਿਹੜੀ ਜਾਂ ਪੰਜਾਬ ਦੇ ਨਾਲ ਰਿਲੇਟਡ ਕੋਈ ਵੀ ਬੰਦਾ ਜਾਂ ਪੰਜਾਬ ਦੇ ਨਾਲ ਰਿਲੇਟਡ ਜਿਹੜਾ ਕੋਈ ਵੀ ਅੱਛੀ ਚੀਜ਼ ਹੈ ਜਾਂ ਸਿੱਖੀ ਦੇ ਨਾਲ ਰਿਲੇਟਡ ਹੈ, ਉਸ ਨੂੰ ਉਹ ਚੰਗੀ ਚੀਜ਼ ਨੂੰ ਘਟਾ ਕੇ ਪੇਸ਼ ਕਰਨਗੇ ਤੇ ਜਿਹੜੀਆਂ ਸਾਡੀਆਂ ਮਾੜੀਆਂ ਗੱਲਾਂ ਨੇ ਕਿਸੇ ਸਿੱਖ ਨਾਲ ਜਾਂ ਪੰਜਾਬ ਦੇ ਨਾਲ ਤੇ ਜਾਂ ਪੰਜਾਬੀਅਤ ਦੇ ਨਾਲ, ਉਸ ਨੂੰ ਉਹ ਬਹੁਤ ਵੱਡਾ ਕਰਕੇ ਪੇਸ਼ ਕਰਨਗੇ।
ਹੂੰ ਹੂੰ
ਸੋ ਇਸ ਕਰਕੇ ਜਿਹੜਾ ਇਹ ਸਾਰਾ ਵਰਤਾਰਾ ਜਿਹੜਾ ਹੋ ਰਿਹਾ, ਉਹ ਉਸ ਦੇ ਚੀਜ਼ ਨਾਲ ਹੋ ਰਿਹਾ। ਪਰ ਇਹਦੇ ਨਾਲ ਇਹ ਨਹੀਂ ਹੈ ਵੀ ਜੇ ਉਹਨਾਂ ਨਾਲ ਕੋਈ ਬੰਦਾ ਘੱਟ ਕਰ ਰਿਹਾ ਹੈ ਤਾਂ ਉਹਨਾਂ ਦਾ ਰੁਤਬਾ ਜਿਹੜਾ ਵਰਲਡ ਵਾਈਡ ਹੈਗਾ, ਕਿਉਂਕਿ ਮੈਨੂੰ ਇੱਕ ਵਾਰ ਯਾਦ ਹੈ, ਅਸੀਂ ਇੱਥੇ ਹਾਈ ਕਮਿਸ਼ਨ ਦੇ ਵਿੱਚ ਆਫਿਸ ਦੇ ਵਿੱਚ ਫੋਨ ਕੀਤਾ ਵੀ ਅਸੀਂ ਉਹਨਾਂ ਨੂੰ ਇਨਵਾਈਟ ਕਰਨਾ ਹੈ। ਉਦੋਂ ਇਹ ਮੇਰੇ ਖਿਆਲ ਫਾਈਨਾਂਸ ਮਿਨਿਸਟਰ ਸ਼ਾਇਦ ਇੱਕ ਵਾਰੀ ਰਹਿ ਚੁੱਕੇ ਸੀ ਜਾਂ ਸੀਗੇ। ਇਹ ਹੋਣੀ ਹੈ ਗੱਲ 96 ਵਗੈਰਾ ਦੀ।
ਅੱਛਾ ਜੀ।
ਤੇ ਸਾਨੂੰ, ਹੈ ਜੀ?
ਹਾਂਜੀ ਹਾਂਜੀ
96 ਦੀ ਗੱਲ ਹੈ। ਤੇ ਉਹ ਜਿਹੜੇ ਉਹਨਾਂ ਦੇ ਆਫਿਸ ਤੇ ਜਿਹੜੇ ਉਹ ਹੈਂਡਲ ਕਰ ਰਹੇ ਜਿਹਨੇ ਕਾਲ, ਉਹ ਕਹਿੰਦੇ ਵੀ ਉਹਨਾਂ ਨੇ ਸਾਡੇ ਇਨਵੈਸਟੀਗੇਸ਼ਨ ਕੀਤਾ, ਉਹ ਕਹਿੰਦੇ ਵੀ he carries lot of magnetism, ਵੀ ਜਦੋਂ ਉਹ ਆਉਣਾ ਉਹਨਾਂ ਨੇ ਤਾਂ ਉਹਨਾਂ ਦੀ ਇੱਥੇ ਜਿਹੜੀ ਐਕੈਡੈਮਿਕਸ ਦੇ ਵਿੱਚ ਵੀ ਗੱਲ ਹੋਣੀ ਹੈ, ਸਭ ਕੁਝ ਹੋਣੀ ਹੈ, ਵੀ ਜਿਹੜਾ ਉਹਨਾਂ ਦਾ ਔਰਾ ਹੈਗਾ ਜੋ ਉਸ ਨੂੰ ਤੁਸੀਂ ਹੈਂਡਲ ਵੀ ਕਰ ਸਕਦੇ ਕਿ ਨਹੀਂ, ਹਨਾ। ਸੋ it was ਉਹਨਾਂ ਦੀ ਜਿਹੜੀ ਗੱਲ ਹੈ ਨਾ ਉਹ ਹਲੇ ਚਲੋ ਆਪਾਂ ਤਾਂ ਇੱਥੇ ਗੱਲ ਕਰਦੇ ਆ ਉਹਨੂੰ ਕੋਈ ਮੈਂ ਵੀ ਕਈ ਵਾਰੀ ਇਸ ਤਰ੍ਹਾਂ ਸੋਚਦਾ, ਯਾਰ ਉਹ ਸਿੱਖ ਸੀਗੇ, ਉਹਨਾਂ ਨੂੰ ਕੋਈ ਜਿਹੜੀ ਪੰਜਾਬ ਨੂੰ ਜਿਹੜੀ ਚੰਡੀਗੜ੍ਹ ਦੀ ਪ੍ਰੋਬਲਮ ਹੱਲ ਕਰਨੀ ਚਾਹੀਦੀ ਸੀ ਇਹ ਜਿਹੀਆਂ, ਹਨਾ, ਤਾਂ ਇਹ ਜਿਹੀਆਂ ਪ੍ਰੋਬਲਮ ਉਹਨਾਂ ਨੂੰ ਹੱਲ ਕਰਨੀ ਚਾਹੀਦੀਆਂ ਸੀਗੀਆਂ, ਪਰ ਉਹਨਾਂ ਨੇ ਆਪਣੇ ਆਪ ਨੂੰ ਰਿਡਿਊਸ ਕਰਕੇ ਉਸ ਲੈਵਲ ਤੇ ਨਹੀਂ ਲੈ ਕੇ ਆਂਦਾ। ਜਿਵੇਂ ਨਨਕਾਣਾ ਸਾਹਿਬ ਦੀ ਗੱਲ ਦੱਸੀ ਉਹਨਾਂ ਨੇ, ਉਹ actually he was a lot bigger personality. ਤੇ ਅਸੀਂ ਜਿਹੜੇ ਸਾਡੇ ਵਿਚਾਰ ਆ, ਅਸੀਂ ਉਹਨੂੰ ਇੱਕ ਛੋਟੇ ਐਂਗਲ ਤੋਂ ਦਵਾਂਗੇ ਤਾਂ ਉਹ ਛੋਟੇ ਪੈ ਜਾਣਗੇ। ਪਰ I think ਸਾਰਿਆਂ ਨੂੰ ਐਜ਼ ਏ ਹਿੰਦੁਸਤਾਨ ਦੇ ਤੌਰ ਤੇ ਜਾਂ ਪੰਜਾਬੀ ਦੇ ਤੌਰ ਤੇ, ਸਿੱਖ ਦੇ ਤੌਰ ਤੇ, ਉਸ ਦੁਨੀਆ ਵਿੱਚ ਹੈਗਾ, ਮੇਰਾ ਖਿਆਲ ਹੈ ਵੀ ਜਿਵੇਂ ਹਿੰਦੁਸਤਾਨ ਉਹਨਾਂ ਨੂੰ ਕਿਸੇ ਪੇਸ਼ ਕਰ ਰਿਹਾ, ਦੁਨੀਆ ਵਿੱਚ ਉਹਨਾਂ ਦਾ ਜਿਹੜਾ ਰੁਤਬਾ ਹੈਗਾ ਉਹ ਤੋਂ ਵਧੀਆ ਹੋਏਗਾ। You will see that something will happen in UK for sure, ਜਿੱਥੇ ਉਹ ਪੜ੍ਹੇ ਨੇ, ਈਵਨ ਜਿਹੜੀ ਆਪਣੇ ਵਰਲਡ ਬੈਂਕ ਵਗੈਰਾ ਹੈਗੇ ਨੇ, ਜਿਵੇਂ ਆਪਣੇ ਉਹ ਅੱਜਕੱਲ ਬੰਗਾ ਸਾਹਿਬ ਹੈਗੇ ਨੇ। I'm pretty sure there is something else is going to happen around the world about him.
ਸੋ ਉਹਨਾਂ ਨੂੰ ਕਿਸੇ ਨਾ ਕਿਸੇ ਵੱਡੇ ਲੈਵਲ ਤੇ ਆਨਰ ਕੀਤਾ ਜਾਊਗਾ definitely. Thank you, thank you, thank you Harry Dhaliwal ji.
Absolutely. Thank you.
Harry Dhaliwal feel ਕਰਦੇ ਕਿ ਉਹ ਬਹੁਤ ਵੱਡੇ ਇਨਸਾਨ ਸਨ ਔਰ ਉਹਨਾਂ ਨੂੰ ਪੰਜਾਬ ਤੱਕ ਜਾਂ ਅੰਮ੍ਰਿਤਸਰ ਤੱਕ ਆਪਾਂ ਸੀਮਿਤ ਨਹੀਂ ਕਰ ਸਕਦੇ। ਕਿਸੇ ਵੱਡੇ ਲੈਵਲ ਤੇ ਯੂਨਾਈਟਿਡ ਨੇਸ਼ਨਸ ਜਾਂ ਉਸ ਲੈਵਲ ਦੀ ਸੰਸਥਾ ਵੀ ਉਹਨਾਂ ਨੂੰ ਆਨਰ ਜ਼ਰੂਰ ਕਰੂਗੀ।